ਅੱਛਾ ਅੱਛਾ, ਵੇ ਕੋਫਤਿਆਂ ਦੀ ਸਬਜ਼ੀ।
ਕੋਫਤਿਆਂ ਦੀ ਸਬਜ਼ੀ ਧਰਤੀ ਧੰਨੋ, ਘਰ ਵਾਲੀ ਮੇਰੇ ਗਲ ਪੈ ਗਈ।
ਨਾ ਟੁੱਟ ਪੈਣਿਆ, ਉਹਨੂੰ ਕੀ ਹੋ ਗਿਆ?
ਕਹਿੰਦੀ ਤੇਰੇ ਰਿਸ਼ਤੇਦਾਰਾਂ ਨੂੰ ਭੋਰਾ ਵੀ ਅਕਲ ਨਹੀਂ। ਕਹਿੰਦੀ ਤੜਕੋ ਚਾਹ ਦੇ ਨਾਲ ਰਸਗੁੱਲੇ ਗੁਲਾਬ ਜਾਮਣਾ ਫੜਾਏ ਨਹੀਂ ਆ, ਸਬਜ਼ੀ ਚ ਪਾ ਕੇ ਖਰਾਬ ਕੀਤੇ ਪਏ।
ਬੇ ਗੱਪੀਆ, ਫੇਰ ਉਹ ਕਿਤੇ ਪੇਕੇ ਨਹੀਂ ਗਈ?
ਪੇਕੇ ਧੰਨੋ ਚਲੀ ਗਈ, ਲੜ ਕੇ ਚਲੀ ਗਈ, ਨਿਆਣੇ ਇੱਥੇ ਛੱਡ ਗਈ ਆ, ਦੋ ਤਾਂ ਜੀਭਾਂ ਜੀਆਂ ਮਾਰੀ ਜਾਂਦੇ ਮੂਹਰੇ ਪਈ।
ਅੱਛਾ।
ਜਵਾਕ ਕਹਿੰਦੇ ਡੈਡੀ ਕੁਝ ਬਣਾ ਕੇ ਖਵਾ।
ਨਾ ਡੁੱਬ ਜਾਣਿਆ, ਫਿਰ ਤੂੰ ਕੁਛ ਖਵਾਇਆ ਕਿ ਨਹੀਂ?
ਉਹ ਤੈਨੂੰ ਪਤਾ ਧੰਨੋ, ਅਮਲੀ ਬੰਦਾ ਰਸੋਈ ਦੇ ਵਿੱਚ ਘੱਟ ਹੀ ਵੜਦਾ, ਜੇ ਕਿਤੇ ਚਾਹ ਚੂ ਬਣਾਉਣੀ ਹੋਵੇ ਫੇਰ ਭਾਵੇਂ ਵੜ ਜੇ।
ਅੱਛਾ।
ਮੈਂ ਕਿਹਾ ਵੀ ਹੁਣ ਤਾਂ ਘਰ ਵਾਲੀ ਨੂੰ ਮਗਲੈਲ ਕਰਨਾ ਹੀ ਪੈਣਾ।
ਬੇ ਮੋਬਾਈਲ ਹੁੰਦਾ।
ਹਾਂ ਓਏ, ਮੈਂ ਧੰਨੋ ਘਰ ਵਾਲੀ ਨੂੰ ਮਗਲੈਲ ਕੀਤਾ। ਮੈਂ ਕਿਹਾ ਹੈਲੋ ਮੈਡਮ ਜੀ, ਕੀ ਕਰਦੇ ਹੋ?
ਨਾ ਡੁੱਬ ਜਾਣਿਆ, ਫਿਰ ਅੱਗੋਂ ਤੇਰੀ ਮੈਡਮ ਕੀ ਕਹਿੰਦੀ?
ਕਹਿੰਦੀ ਜੀ ਸਾਡੇ ਟੀਵੀ ਤੇ ਬਾਬਾ ਰਾਮਦੇਵ ਆਇਆ, ਮੈਂ ਤਾਂ ਯੋਗਾ ਕਰਦੀ ਪਈ ਆ।
ਅੱਛਾ ਵੇ ਫੇਰ?
ਮੈਨੂੰ ਕਹਿੰਦੀ ਜੀ ਤੁਸੀਂ ਕੀ ਕਰਦੇ ਹੋ? ਮੈਂ ਕਿਹਾ ਸਾਡੇ ਟੀਵੀ ਤੇ ਅੰਨਾ ਹਜ਼ਾਰਾ ਆਇਆ, ਅਸੀਂ ਤਾਂ ਭੁੱਖੇ ਮਰਦੇ ਆ।
ਬੇ ਗੱਪੀਆ, ਘਰ ਵਾਲੀਆਂ ਚੰਗੀਆਂ ਹੁੰਦੀਆਂ ਨੇ, ਕਿਤੇ ਉਹਨੂੰ ਤਲਾਕ ਨਾ ਦੇ ਦੀ।
ਮੇਰੀ ਗੱਲ ਸੁਣ ਲਾ, ਹੁਣ ਮੈਨੂੰ ਗੁੱਸਾ ਨਾ ਚੜਾਈ, ਮੈਂ ਤਲਾਕ ਦੇ ਹੀ ਦੇਣਾ।
ਨਾ ਡੁੱਬ ਜਾਣਿਆ, ਨਹੀਂ ਦੇਣਾ।
ਮੇਰੀ ਗੱਲ ਸੁਣ ਲਾ, ਮੇਰਾ ਬਲੱਡ ਵਧੀ ਜਾਂਦਾ, ਮੈਨੂੰ ਗੁੱਸਾ ਚੜੀ ਜਾਂਦਾ, ਮੈਂ ਤੈਨੂੰ ਦੱਸਤਾ ਮੈਂ ਉਹਨੂੰ ਤਲਾਕ ਦੇ ਹੀ ਦੇਣਾ।
ਨਾ ਡੁੱਬ ਜਾਣਿਆ, ਉਹਨੂੰ ਤਲਾਕ ਦੇ ਕੇ ਤੂੰ ਕੀ ਕਰੇਗਾ?
ਮੈਂ ਤੇਰੇ ਨਾਲ ਵਿਆਹ ਕਰਾਉਂ।
ਦੁਰ ਫਿੱਟੇ ਮੂੰਹ, ਮੈਂ ਤਾਂ ਨਹੀਂ ਕਰਾਉਣਾ।
ਕਿਉਂ? ਆ ਬਾਬਾ ਜੀ ਦੇਖ ਲਓ, ਹੁਣੀ ਜਵਾਬ ਦੇਈ ਜਾਂਦੀ, ਕਹਿੰਦੀ ਮੈਂ ਨਹੀਂ ਕਰਾਉਣਾ। ਮੈਂ ਤੈਨੂੰ ਦੱਸਤਾ ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ।
ਬੇ ਮੈਂ ਤਾਂ ਨਹੀਂ ਕਰਾਉਣਾ।
ਗਿੱਲ ਸਾਹਿਬ ਮਾੜਾ ਜਿਹਾ ਤੁਸੀਂ ਫਰਮਾਇਸ਼ ਪਾ ਦਿਓ, ਮੁੰਡਾ ਮਾੜਾ ਨਹੀਂ, ਇਹਨੂੰ ਕਹਿ ਦੇਖ ਲੈ ਡੋਡਿਆਂ ਦੀ ਗੱਪੀ ਜੋਗੀ ਤਾਂ ਬਣ ਹੀ ਗਏ। ਉਹ ਕਰਾ ਲਾ,
ਬੇ ਮੈਂ ਤਾਂ ਨਹੀਂ ਕਰਾਉਣਾ।
ਕਰਾ ਲਾ ਭੈਣ ਬਣ ਕੇ।
ਦੁਰ ਫਿੱਟੇ ਮੂੰਹ, ਹੁਣ ਭਿਆਨ ਰੱਖੀ ਜਾਂਦਾ ਮੈਂ।
ਅੱਗੇ ਭੈਣ ਆਖੀ ਜਾਂਦਾ ਅੰਮ੍ਰਿਤਸਰ ਕਾ ਕਮਰਾ ਲੈ ਲਾਂਗੇ ਭਾਊ।
ਬੇ ਗੱਪੀਆ, ਵਿਆਹ ਦਾ ਤਾਂ ਇੱਕ ਝਾਕਾ ਹੁੰਦਾ ਏ।
ਉਹ ਕਮਲੀਏ, ਵਿਆਹ ਤੋਂ ਬਾਅਦ ਇੱਕ ਕਾਕਾ ਹੁੰਦਾ,
ਬੇ ਟੁੱਟ ਪੈਣਿਆ, ਜੇ ਭਲਾ ਕਿਤੇ ਲਵ ਮੈਰਿਜ ਹੋ ਜੇ।
ਫਿਰ ਸਾਰੀ ਉਮਰ ਦਾ ਸਿਆਪਾ ਹੁੰਦਾ। ਜਗਤਾਰ ਆਪਣਾ ਮੈਂਬਰ ਕਰਾਈ ਫਿਰਦਾ।
ਬੇ ਗੱਪੀਆ, ਉਹ ਜਿਹੜੀ ਮੈਡਮ ਨਹੀਂ ਬੈਠੀ?
ਆ ਤੋਤੇ ਰੰਗੀ ਸੂਟ ਵਾਲੀ
ਬੇ ਆਹੋ ਆਹੋ ਹੀ ਬੇ ਮਰ ਜਾਣਿਆ, ਤੇ ਮੱਖੀਆਂ ਬਹੁਤ ਬਹਿੰਦੀਆਂ।
ਬੈਠੀ ਆ। ਉਹ ਮੱਖੀਆਂ ਤਾਂ ਕਿਤੇ ਕਿਤੇ ਸਰੋਂ ਦੇ ਫੁੱਲ ਤੇ ਬਹਿ ਜਾਂਦੀਆਂ,
ਬੇ ਮੱਖੀਆਂ ਤਾਂ ਉਹਦੇ ਤੇ ਵੀ ਬਹੁਤ ਬਹਿੰਦੀਆਂ।
ਉਹ ਮੱਖੀਆਂ ਤਾਂ ਕਿਤੇ ਕਿਤੇ ਗੁਲਾਬ ਦੇ ਫੁੱਲ ਤੇ ਵੀ ਬਹਿ ਜਾਂਦੀਆਂ।
ਅੱਛਾ ਅੱਛਾ, ਉਹ ਹੋ ਗਈ ਸਰੋਂ ਦਾ ਫੁੱਲ, ਉਹ ਹੋ ਗਿਆ ਗੁਲਾਬ ਦਾ ਫੁੱਲ।
ਬਿਲਕੁਲ ਬਿਲਕੁਲ।
ਬੇ ਮਰ ਜਾਣਿਆ, ਮੱਖੀਆਂ ਤਾਂ ਮੇਰੇ ਤੇ ਵੀ ਬਹੁਤ ਬਹਿੰਦੀਆਂ।
ਉਹ ਮੱਖੀਆਂ ਤਾਂ ਕਿਤੇ ਕਿਤੇ ਕੰਧ ਤੇ ਵੀ ਬਹਿ ਜਾਂਦੀਆਂ।
ਦੁਰ ਜਾਣਿਆ ਤੇਰੇ।
ਉਹ ਮੇਰੀ ਗੱਲ ਸੁਣ ਤੈਨੂੰ ਆ ਜਗਤਾਰ ਸਾਡਾ ਮੈਂਬਰ, ਇਹ ਗਾਂਧੀ ਦੇ ਕੀ ਗੱਲ ਵਾਲ ਜੇ ਉੱਡੇ ਪਏ ਆ।
ਕਿ ਪਹਿਲਾਂ ਹੀ ਹੈ ਨਹੀਂ ਸੀ?
ਦੇ ਦੇ ਤਾਂ ਸ਼ੁਰੂ ਤੋਂ ਹੀ ਵਾਲ ਨਹੀਂ।
ਚੱਲ ਆਪਾਂ ਕਿਹੜਾ ਲਵਾ ਕੇ ਦੇਣੇ ਆ। ਮੇਰੀ ਗੱਲ ਸੁਣ ਧੰਨੋ, ਮੈਨੂੰ ਗੱਲ ਯਾਦ ਆ ਗਈ, ਪਰਸੋਂ ਨਾ ਜਿਹੜੇ ਤੁਹਾਡੇ ਘਰ ਦੇ ਮੂਹਰੇ ਬੋੜਾ ਖੂਹ ਆ,
ਬੇ ਆਹੋ,
ਉਹਦੇ ਮੂਹਰੇ ਬੜਾ ਇਕੱਠ ਸੀ, ਕੀ ਗੱਲ ਹੋ ਗਈ?
ਜਿਹੜੀ ਮੇਰੀ ਬੇਬੇ ਆ।
ਕਰਤਾਰੋ ਮਰ ਗਈ?
ਬੇ ਆਹੋ, ਦੁਰ ਫਿੱਟੇ ਮੂੰਹ ਬੇ, ਉਹਨੂੰ ਕੁਛ ਨਹੀਂ ਹੋਇਆ।
ਫਿਰ ਹੋਇਆ ਕੀ ਸੀ?
ਉਹਦੀ ਕਿਤੇ ਵੀਹ ਸਾਲ ਪਹਿਲਾਂ ਬੋੜੇ ਖੂਹ 'ਚ ਘੜੀ ਡਿੱਗ ਪਈ।
ਅੱਛਾ, ਤੁਹਾਡੀ ਕਰਤਾਰੋ ਬੁੜੀ ਦੀ ਵੀਹ ਸਾਲ ਪਹਿਲਾਂ ਘੜੀ ਬੋੜੇ ਖੂਹ ਦੇ ਵਿੱਚ ਡਿੱਗ ਪਈ।
ਬੇ ਆਹੋ, ਹੁਣ ਹੈਰਾਨ ਹੋਣ ਵਾਲੀ ਇਹ ਗੱਲ ਆ, ਕੱਲ ਉਹਦੀ ਖੂਹ ਚੋਂ ਘੜੀ ਨਿਕਲੀ ਤੇ ਉਹ ਵੀ ਚੱਲਦੀ।
ਅੱਛਾ, ਉਹ ਧੰਨੋ ਹੈਰਾਨ ਹੋਣ ਵਾਲੀ ਕੋਈ ਗੱਲ ਨਹੀਂ, ਉਸੇ ਬੋੜੇ ਖੂਹ ਦੇ ਵਿੱਚ ਅੱਜ ਤੋਂ ਵੀਹ ਸਾਲ ਪਹਿਲਾਂ ਸਾਡਾ ਬੁੜਾ ਡਿੱਗਿਆ ਸੀ, ਕੱਲ ਜਿਉਂਦਾ ਹੀ ਉਹ ਨਿਕਲਿਆ।
ਨਾ ਡੁੱਬ ਜਾਣਿਆ, ਤੁਹਾਡਾ ਬੁੜਾ ਬੋੜੇ ਖੂਹ 'ਚ ਕੀ ਕਰਦਾ ਸੀ?
ਤੁਹਾਡਾ ਬੁੜਾ ਬੋੜੇ ਖੂਹ 'ਚ ਕੀ ਕਰਦਾ ਸੀ? ਤੁਹਾਡੀ ਬੁੜੀ ਦੀ ਘੜੀ ਨੂੰ ਚਾਬੀ ਦਿੰਦਾ ਸੀ।
ਦੁਰ ਫਿੱਟੇ ਮੂੰਹ, ਮਰ ਜਾਣਿਆ ਤੇਰੇ। ਬੇ ਗੱਪੀਆ, ਮੈਂ ਸੁਣਿਆ ਸੀ ਪਿੱਛੇ ਜੇ ਤੇ ਇੱਕ ਬਿਜ਼ਨਸ ਤੋਰਿਆ ਸੀ।
ਉਹ ਬਿਜ਼ਨਸ ਤੋਰ ਲਿਆ ਧੰਨੋ, ਮੈਂ ਪੋਲਟਰੀ ਫਾਰਮ ਖੋਲ ਲਿਆ।
ਅੱਛਾ।
ਤਿੰਨ ਮਹੀਨੇ ਮੈਂ ਮੁਰਗੀਆਂ ਨੂੰ ਖਾਦ ਖੁਰਾਕ ਪਾਉਂਦਾ ਰਿਹਾ, ਕਿਸੇ ਮੁਰਗੀ ਨੇ ਆਂਡਾ ਨਾ ਦਿੱਤਾ।
ਨਾ ਡੁੱਬ ਜਾਣਿਆ, ਫੇਰ ਕੀ ਹੋਇਆ?
ਫੇਰ ਧੰਨੋ ਮੈਨੂੰ ਗੁੱਸਾ ਚੜ ਗਿਆ, ਮੈਂ ਕਿਰਪਾਨ ਕੱਢੀ, ਪੋਲਟਰੀ ਫਾਰਮ ਦੇ ਵਿੱਚ ਚਲਿਆ
ਅੱਛਾ। ਓਏ ਹੋਏ, ਅੱਛਾ।
ਵੀ ਸਾਰੀਆਂ ਮੁਰਗੀਆਂ ਕੰਨ ਖੋਲ ਕੇ ਸੁਣ ਲਓ ਵੀ ਸਾਰੀਆਂ ਮੁਰਗੀਆਂ ਨੇ ਤੜਕੇ ਨੂੰ ਦੋ ਦੋ ਆਂਡੇ ਦੇਣੇ, ਜਿਹੜੀ ਮੁਰਗੀ ਨੇ ਇੱਕ ਦਿੱਤਾ ਗਿੱਟੇ ਵੜ।
ਬੇ ਇੰਨਾ ਰੋਬ,
ਮੈਂ ਇੱਕ ਫੰਡਰ ਜੀ ਤੇਰੇ ਵਰਗੀ ਖੂੰਜੇ ਲੱਗੀ ਬੈਠੀ, ਉਹਨੇ ਇੱਕ ਹੀ ਦਿੱਤਾ।
ਦੁਰ ਫੁੱਟੇ ਮੂੰਹ ਤੇਰੇ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੈਨੂੰ ਮੇਰੇ ਰਾਤ ਵਾਲੇ ਚੈਲੰਜ ਦਾ ਪਤਾ ਨਹੀਂ ਲੱਗਿਆ? ਅੱਗੋਂ ਕਹਿੰਦਾ ਭਾਜੀ ਮੈਂ ਤਾਂ ਮੁਰਗਾ, ਮੈਂ ਤਾਂ ਇੱਕ ਮਸਾਂ ਦਿੱਤਾ।
ਬੇ ਗੱਪੀਆ, ਮੈਂ ਸੁਣਿਆ ਸੀ ਪਿੱਛੇ ਜੇ ਤੂੰ ਸੰਤ ਬਣ ਗਿਆ।
ਆ ਸੰਤਾ ਬਣ ਕੇ ਸੀ ਧੰਨੋ ਪਿੰਡ ਵਾਲੀ ਕੁਟੀਆ ਚ ਰਹਿਣ ਲੱਗ ਗਏ ਸੀ, ਉਹਦੇ ਦੀ ਪੋਮ ਵਾਰ ਆਈਆਂ, ਕੀ ਗੱਲ ਹੋ ਗਈ?
ਬੇ ਮਰ ਜਾਣਿਆ, ਮੇਰਾ ਵੀ ਸਿਰ ਭਾਰੀ ਭਾਰੀ ਰਹਿੰਦਾ।
ਉਹ ਸਿਰ ਭਾਰੀ ਦਾ ਸਰਜੂ, ਪੈਰ ਭਾਰੀ ਦਾ ਔਖਾ ਹੁੰਦਾ, ਮੈਂ ਤੈਨੂੰ ਦੱਸਾਂ। ਪਾ ਤੇਰਾ ਕਰ ਦਾਂਗੇ, ਪਾ ਕਰਨਾ ਪੈਣਾ।
ਬੇ ਦੱਸ ਤਾਂ ਸਹੀ।
ਮੇਰੀ ਗੱਲ ਸੁਣ ਲਾ, ਸਾਡੇ ਬਾਬਾ ਜੀ ਵੱਲੋਂ ਬਹੁਤ ਸਾਰਾ ਮਾਣ, ਬਾਬਾ ਗੋਦਾ ਸਿੰਘ ਜੀ ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ, ਪਾ ਕਰਨਾ ਪੈਣਾ, ਮੈਂ ਤੈਨੂੰ ਸਾਰਾ ਇਲਾਜ ਦੱਸ ਦਿੰਦਾ।
ਬੇ ਕਰ ਲੂੰਗੀ।
ਆਏਂ ਕਰੀ ਧੰਨੋ, ਫਿਰ ਇੱਕ ਡੋਲੂ ਲੈ ਲਈ, ਡੋਲੂ ਦੇ ਵਿੱਚ ਕਪਲਾ ਗਊ ਦਾ ਦੁੱਧ ਪਾ ਲਈ, ਉਹਦੇ ਵਿੱਚ ਬੱਕਰੀ ਦੀਆਂ ਮੀਂਗਣਾਂ ਆਏ ਚੰਗੀ ਤਰ੍ਹਾਂ ਘੋਲ ਕੇ ਰਗੜ ਕੇ ਚੌਂਕ ਦੇ ਵਿੱਚ ਜਾ ਕੇ ਕਾਲੀ ਕੁੱਤੀ ਨੂੰ ਪਾ,
ਅੱਛਾ, ਲੈ ਲਿਆ, ਪਾ ਲਿਆ। ਨਾ ਡੁੱਬ ਜਾਣਿਆ, ਜੇ ਉੱਥੇ ਕਾਲੀ ਕੁੱਤੀ ਨਾ ਆਈ?
ਫੇਰ ਆਪ ਡੱਫ ਲਈ।
ਦੁਰ ਫਿੱਟੇ ਮੂੰਹ, ਮਰ ਜਾਣਿਆ ਤੇਰੇ।
ਉਹ ਮੇਰੀ ਗੱਲ ਸੁਣ ਧੰਨੋ, ਮੇਰੇ ਨਾ ਦਿਮਾਗ ਤੇ ਤਿੰਨ ਚਾਰ ਦਿਨ ਹੋ ਗਏ ਟੈਨਸ਼ਨ ਜੀ ਬਹੁਤ ਹੈ।
ਨਾ ਟੁੱਟ ਪੈਣਿਆ, ਕੀ ਹੋ ਗਿਆ?
ਮੈਨੂੰ ਇੱਕ ਦਿਨ ਇੰਨਾ ਭੈੜਾ ਸੁਪਨਾ ਆਇਆ ਨਾ, ਸੁਪਨੇ ਦੇ ਵਿੱਚ ਬਹੁਤ ਮਾੜਾ ਕੰਮ।
ਨਾ ਰੁੜ ਜਾਣਿਆ, ਕੀ ਹੋ ਗਿਆ?
ਧੰਨੋ ਸੁਪਨੇ ਦੇ ਵਿੱਚ ਤੈਨੂੰ ਡਾਕੂ ਚੱਕ ਕੇ ਲੈ ਗਏ, ਘੋੜੀਆਂ ਤੇ ਆਏ ਦਗੜ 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 ਦਗੜ।
ਅੱਛਾ।
ਜਦੋਂ ਮੈਨੂੰ ਪਤਾ ਲੱਗ ਗਿਆ ਵੀ ਡਾਕੂ ਚੱਕ ਕੇ, ਨਾਲ ਹੀ ਧੰਨੋ ਮੈਂ ਭੱਜ ਲਿਆ ਉਹਨਾਂ ਤੇ।
ਅੱਛਾ।
ਉਹ ਦਗੜ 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 ਕਰਦੇ ਆ, ਉਹ ਜੰਗਲ 'ਚ ਵੜ ਗਏ।
ਨਾ ਡੁੱਬ ਜਾਣਿਆ, ਫੇਰ ਕੀ ਹੋਇਆ?
ਮੈਂ ਵੀ ਧੰਨੋ ਨਾਲ ਹੀ ਦਗੜ ਦਗੜ ਕਰਦਾ ਮਗਰ ਭੱਜਿਆ ਗਿਆ। ਜੰਗਲ ਦੇ ਵਿੱਚ ਇੱਕ ਵੱਡਾ ਸਾਰਾ ਗੇਟ ਆ ਗਿਆ।
ਅੱਛਾ।
ਗੇਟ ਦੇ ਵਿੱਚ ਦੀ ਤੁਸੀਂ ਲੰਘ ਗਏ ਤੇ ਮੈਂ ਗੇਟ ਤੇ ਜਾ ਕੇ ਖੜ ਗਿਆ।
ਨਾ ਰੁੜ ਜਾਣਿਆ, ਫੇਰ ਕੀ ਹੋਇਆ?
ਫੇਰ ਤਾਂ ਤੈਨੂੰ ਤੈਨੂੰ ਪਤਾ ਕੀ ਹੋਇਆ, ਮੈਂ ਤਾਂ ਗੇਟ 'ਚ ਹੀ ਖੜਾ ਸੀ।
ਦੁਰ ਫਟੇ ਮੂੰਹ ਮਰ ਜਾਣਿਆ ਤੇਰੇ। ਵੇ ਗੱਪੀਆ, ਮੈਂ ਸੁਣਿਆ ਸੀ ਪਿੱਛੇ ਜੇ ਤੁਹਾਡੇ ਪਿੰਡ ਬਾਣੀਆਂ ਦਾ ਬੁੜਾ ਦੋ ਕਰੋੜ ਰੁਪਈਆ ਦੇ ਗਿਆ।
ਉਹ ਤੈਨੂੰ ਸਾਡੇ ਪਿੰਡ ਵਾਲੇ ਬੀਜੇ ਬਾਣੀਆਂ ਦਾ ਬੁੜਾ ਦੋ ਕਰੋੜ ਰੁਪਈਆ ਦੇ ਗਿਆ।
ਪਰ ਉਹ ਦੋ ਕਰੋੜ ਰੁਪਈਆ ਕਿਵੇਂ ਦੇ ਗਿਆ?
ਉਹ ਕਿਤੇ ਤੈਨੂੰ ਮਰਦਾ ਮਰਦਾ ਦੋ ਉਂਗਲਾਂ ਖੜੀਆਂ ਕਰ ਗਿਆ।
ਨਾ ਡੁੱਬ ਜਾਣਿਆ, ਉਹ ਦੋ ਉਂਗਲਾਂ ਕਿਉਂ ਖੜੀਆਂ ਕਰ ਗਿਆ?
ਬਾਣੀਆਂ ਨੇ ਸੋਚਿਆ ਵੀ ਜਿਹੜਾ ਸਾਡਾ ਬਾਪੂ ਮਰਦਾ ਮਰਦਾ ਦੋ ਉਂਗਲਾਂ ਖੜੀਆਂ ਕਰ ਗਿਆ, ਕੋ ਕਹਿਣਾ ਚਾਹੁੰਦਾ।
ਬੇ ਆਹੋ।
ਧੰਨੋ ਬਾਣੀਆਂ ਕੌਮ ਸਿਆਣੀ ਹੁੰਦੀ ਆ। ਉਹ ਪਿੰਡ ਵਾਲੇ ਡਾਕਟਰ ਕੋਲੇ ਗਏ, ਕਹਿੰਦੇ ਡਾਕਟਰ ਸਾਹਿਬ ਵੀ ਸਾਡਾ ਬਾਪੂ ਮਰਦਾ ਮਰਦਾ ਦੋ ਉਂਗਲਾਂ ਖੜੀਆਂ ਕਰ ਗਿਆ।
ਅੱਛਾ।
ਡਾਕਟਰ ਕਹਿੰਦਾ ਰੁਪਈਆ ਪੰਜ ਲੱਖ ਲੱਗੂ, ਬਾਪੂ ਤੁਹਾਡਾ ਜਿਉਂਦਾ ਹੋ ਜੂ, ਪੰਜ ਮਿੰਟ ਜਿਹੜਾ ਕੋਈ ਪੁੱਛਣਾ ਪੁੱਛ ਲਿਓ।
ਅੱਛਾ, ਵੇ ਫੇਰ ਕੀ ਹੋਇਆ?
ਧੰਨੋ ਬਾਣੀਆਂ ਕੌਮ ਸਿਆਣੀ ਹੁੰਦੀ। ਉਹਨਾਂ ਨੇ ਡਾਕਟਰ ਨੂੰ ਪੰਜ ਲੱਖ ਰੁਪਈਆ ਦਿੱਤਾ ਤੇ ਆਪਦੇ ਬਾਪੂ ਤੇ ਟੀਕਾ ਲਵਾ ਲਿਆ।
ਅੱਛਾ।
ਤੇ ਧੰਨੋ ਬਾਣੀਆਂ ਦਾ ਬੁੜਾ ਉੱਠ ਕੇ ਬਹਿ ਗਿਆ। ਸਾਰਾ ਟੱਬਰ ਬਾਣੀਆਂ ਦਾ ਆਲੇ ਦਾਲੇ ਬਹਿ ਗਿਆ। ਕਹਿੰਦੇ ਪਿਤਾ ਜੀ ਤੁਸੀਂ ਮਰਦੇ ਮਰਦੇ ਦੋ ਉਂਗਲਾਂ ਖੜੀਆਂ ਕਰਦੇ ਸੀ, ਕੀ ਕਹਿਣਾ ਚਾਹੁੰਦੇ ਸੀ? ਕਹਿੰਦਾ ਪੁੱਤ ਮੈਂ ਤਾਂ ਐਂ ਕਹਿਣਾ ਸੀ ਵੀ ਨੰਬਰਦਾਰਾਂ ਤੋਂ ਦੋ ਕਰੋੜ ਰੁਪਈਆ ਲੈਣਾ, ਕਾਗਜ਼ ਅਲਮਾਰੀ 'ਚ ਪਏ ਆ, ਯਾਦ ਨਾ ਲੈ ਲਿਓ।
ਅੱਛਾ, ਵੇ ਫੇਰ?
ਸਾਰੇ ਪਿੰਡ 'ਚ ਗੱਲ ਉੱਡ ਗਈ, ਧੰਨੋ ਬਾਣੀਆਂ ਦਾ ਬੁੜਾ ਦੋ ਕਰੋੜ ਦੇ ਗਿਆ, ਬਾਣੀਆਂ ਦਾ ਬੁੜਾ ਦੋ ਕਰੋੜ ਦੇ ਗਿਆ। ਉਹ ਪੰਦਰਾਂ ਵੀਹਾਂ ਦਿਨਾਂ ਪਿੱਛੋਂ ਕਿਤੇ ਬੱਗੂ ਮਰਾਸੀ ਦਾ ਬੁੜਾ ਮਰ ਗਿਆ।
ਓਏ ਹੋਏ।
ਉਹ ਵੀ ਜਾਂਦਾ ਜਾਂਦਾ ਦੋ ਉਂਗਲਾਂ ਖੜੀਆਂ ਕਰ ਗਿਆ।
ਪਰ ਡੁੱਬ ਜਾਣਿਆ, ਉਹ ਦੋ ਉਂਗਲਾਂ ਕਿਉਂ ਖੜੀਆਂ ਕਰ ਗਿਆ?
ਉਹਨਾਂ ਨੇ ਸੋਚਿਆ ਵੀ ਜਦੋਂ ਬਾਣੀਆਂ ਦਾ ਬੁੜਾ ਦੋ ਕਰੋੜ ਰੁਪਈਆ ਦੇ ਗਿਆ, ਸਾਡਾ ਬਾਪੂ ਵੀ ਕੋ ਨਾ ਕੋ ਜ਼ਰੂਰ ਦੇ ਕੇ ਜਾਊ।
ਬੇ ਆਹੋ।
ਧੰਨੋ ਮਰਾਸੀ ਵੀ ਉਸੇ ਡਾਕਟਰ ਕੋਲੇ ਚਲੇ ਗਏ। ਕਹਿੰਦੇ ਡਾਕਟਰ ਸਾਹਿਬ ਵੀ ਜਿਹੜਾ ਬਾਣੀਆਂ ਦੇ ਬੁੜੇ ਦੇ ਟੀਕਾ ਲਾਇਆ, ਸਾਡੇ ਬੁੜੇ ਦੇ ਵੀ ਲਾ।
ਅੱਛਾ।
ਤੇ ਡਾਕਟਰ ਕਹਿੰਦਾ ਰੁਪਈਆ ਪੰਜ ਲੱਖ ਲੱਗੂ। ਤੈਨੂੰ ਪਤਾ ਮਰਾਸੀ ਕਿਹੜਾ ਧੰਨੋ ਘੱਟ ਹੁੰਦੇ, ਅਮੀਰ ਆਦਮੀ, ਇਹਨਾਂ ਕੋਲੇ ਵੀ ਰੁਪਈਆ ਬਥੇਰਾ।
ਬੇ ਆਹੋ।
ਉਹਨਾਂ ਨੇ ਵੀ ਧੰਨੋ ਪੈਸੇ ਇਕੱਠੇ ਕਰਕੇ ਡਾਕਟਰ ਨੂੰ ਦੇ ਦਿੱਤੇ। ਜਦੋਂ ਮਰਾਸੀਆਂ ਨੇ ਵੀ ਆਪਦੇ ਬੁੱਢੇ ਦੇ ਟੀਕਾ ਲਵਾਇਆ ਤੇ ਮਰਾਸੀਆਂ ਦਾ ਬੁੜਾ ਵੀ ਉੱਠ ਕੇ ਬਹਿ ਗਿਆ।
ਅੱਛਾ, ਵੇ ਫਿਰ ਕੀ ਹੋਇਆ?
ਸਾਰਾ ਟੱਬਰ ਧੰਨੋ ਮਰਾਸੀ ਦੇ ਆਲੇ ਦਾਲੇ ਬਹਿ ਗਏ। ਕਹਿੰਦੇ ਪਿਤਾ ਜੀ, ਪਰਬਾ ਜੀ, ਤੁਸੀਂ ਮਰਦੇ ਮਰਦੇ ਦੋ ਉਂਗਲਾਂ ਖੜੀਆਂ ਕਰਦੇ ਸੀ, ਕੀ ਕਹਿਣਾ ਚਾਹੁੰਦੇ ਸੀ? ਕਹਿੰਦਾ ਪੁੱਤ ਮੈਂ ਤਾਂ ਕੀ ਕਹਿਣਾ, ਮੈਂ ਤਾਂ ਐਂ ਕਹਿੰਦਾ ਸੀ ਵੀ ਜਾਂਦੇ ਜਾਂਦੇ ਦੋ ਬੀੜੀਆਂ ਹੀ ਪਿਆ ਦਿੰਦੇ।
ਤੇ ਗੱਪੀਆ, ਤੇਰੇ ਬਾਪੂ ਦਾ ਕੀ ਹਾਲ ਆ?
ਉਹ ਬਾਪੂ ਦਾ ਧੰਨੋ ਕੀ ਹਾਲ ਪੁੱਛਦੀ ਆ। ਬਜ਼ੁਰਗਾਂ ਨੂੰ ਬਾਹਲੀ ਗਰਮੀ ਵੀ ਮਾੜੀ ਆ ਤੇ ਬਾਹਲੀ ਠੰਡ ਵੀ ਮਾੜੀ ਆ।
ਬੇ ਆਹੋ।
ਆਓ ਦੇਖ ਲਾ, ਸਾਡੇ ਚੂੜ ਚੱਕ ਵਾਲਾ ਬਾਪੂ ਇਕੱਠਾ ਜਾ ਹੋਇਆ ਫਿਰਦਾ, ਬਚਦਾ ਇਹ ਵੀ ਨਹੀਂ। ਧੰਨੋ ਤਿੰਨ ਚਾਰ ਦਿਨ ਹੋ ਗਏ ਮੇਰੇ ਘਰ ਵਾਲੀ ਨੇ ਮੈਨੂੰ ਮਗਲੈਲ ਕੀਤਾ, ਕਹਿੰਦੀ ਜੀ ਬਾਪੂ ਦੀ ਤਬੀਅਤ ਜੀ ਠੀਕ ਨਹੀਂ ਰਹੀ।
ਨਾ ਡੁੱਬ ਜਾਣਿਆ, ਫਿਰ ਤੂੰ ਕੀ ਕਿਹਾ?
ਕਹਿੰਦੀ ਕਿਹੜੇ ਡਾਕਟਰ ਨੂੰ ਬੁਲਾਈਏ? ਮੈਂ ਕਿਹਾ ਡਾਕਟਰ ਤੇ ਗੋਲੀ ਮਾਰ, ਤੂੰ ਗਲਾਸ ਦੇ ਵਿੱਚ ਦੋ ਨਿੰਬੂ ਨਿਚੋੜ ਦੇ ਤੇ ਥੋੜੀ ਜਿਹੀ ਫਰਨੈਲ ਪਾ ਦੇ, ਨਾਲੇ ਬਾਪੂ ਦਾ ਪੇਟ ਸਾਫ਼ ਹੋ ਜੂ।
ਅੱਛਾ, ਵੇ ਫਿਰ ਕੀ ਹੋਇਆ?
ਧੰਨੋ ਬਾਪੂ ਦੀ ਤਾਂ ਰਾਮ ਰਾਮ ਸੱਤ ਹੋ।
ਓਏ ਹੋਏ।
ਉਧਰੋਂ ਕਿਤੇ ਮੇਰਾ ਬਾਪੂ ਮਰ ਗਿਆ ਤੇ ਉਧਰੋਂ ਕਿਤੇ ਮੇਰਾ ਮਾਲ ਮੁੱਕਿਆ ਵਾ।
ਅੱਛਾ।
ਬਾਈ ਜੀ ਤੁਹਾਨੂੰ ਪਤਾ ਵੀ ਅਮਲੀ ਬੰਦੇ ਦਾ ਜਦੋਂ ਮਾਲ ਮੁੱਕਿਆ ਹੋਵੇ ਨਾ ਤੋਂ ਰੋਇਆ ਜਾਂਦਾ ਨਾ ਤੋਂ ਹੱਸਿਆ ਜਾਂਦਾ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਚੀਮੇ ਕੋਲੇ ਚੱਲਦੇ ਆਂ, ਮਾੜੀ ਮੋਟੀ ਨਾਗਣੀ ਖਾ ਕੇ ਬਾਪੂ ਨੂੰ ਰੋਜ਼ ਚੱਜ ਨਾ ਲੱਗ।
ਬੇ ਆਹੋ।
ਜਦੋਂ ਧੰਨੋ ਚੀਮੇ ਦੇ ਕੋਲੇ ਗਿਆ, ਇਹਨੇ ਵੀ ਜਵਾਬ ਦੇਤਾ।
ਅੱਛਾ।
ਮੈਂ ਕਿਹਾ ਸ਼ੌਂਕੀ ਗੱਲ ਨਹੀਂ ਜਵਾਬ ਦਿੰਦਾ, ਉਹਨੇ ਵੀ ਪੁੱਠਾ ਹੀ ਹੱਥ ਮਾਰਤਾ। ਜਦੋਂ ਮੈਂ ਢਿੱਲਾ ਜਿਹਾ ਮੂੰਹ ਕਰਕੇ ਘਰੇ ਆਇਆ, ਘਰੇ ਆ ਕੇ ਦੇਖਿਆ ਬਾਪੂ ਨੂੰ ਚੱਕੀ ਜਾਣ, ਮੂਹਰੇ ਬੰਦੇ ਤੁਰੇ ਜਾਂਦੇ ਆ, ਪਿੱਛੇ ਬੁੜੀਆਂ ਤੁਰੀਆਂ ਜਾਂਦੀਆਂ।
ਅੱਛਾ। ਨਾ ਡੁੱਬ ਜਾਣਿਆ, ਫੇਰ ਕੀ ਹੋਇਆ?
ਮੈਂ ਕਿਹਾ ਵੀ ਅਮਲੀਆ ਮਾਲ ਨਹੀਂ ਖਾਧਾ, ਬੁੜੀਆਂ ਵਰਗੇ ਹੋਏ ਪਏ, ਚੱਲ ਬੁੜੀਆਂ ਦੇ ਨਾਲ ਹੀ ਰਲ ਚੱਲਦੇ ਆ।
ਬੇ ਆਹੋ।
ਜਦੋਂ ਧੰਨੋ ਮੈਂ ਬੁੜੀਆਂ ਦੇ ਨਾਲ ਤੁਰਿਆ ਜਾਂਦਾ ਨਾ, ਇੱਕ ਬਿਰਧ ਜੀ ਬੇਬੇ ਨੇ ਚਾਂਗ ਮਾਰੀ, ਪਤਾ ਕੀ ਕਹਿੰਦੀ?
ਬੇ ਮਰ ਜਾਣਿਆ, ਕੀ ਕਹਿੰਦੀ?
ਵੇ ਤੂੰ ਤਾਂ ਉੱਥੇ ਚਲਿਆ ਗਿਆ ਜਿੱਥੇ ਜਰਦਾ ਨਾ ਬੀੜੀ ਵੇ। ਮੇਰਾ ਦਿਲ ਘਟ ਗਿਆ, ਮੈਂ ਕਿਹਾ ਵੀ ਸਾਡੇ ਬਾਪੂ ਨੂੰ ਨਾ ਨਾ ਜਰਦਾ ਤੇ ਨਾ ਬੀੜੀ। ਪੈਂਦੀ ਸਾਡੀ ਧੰਨੋ ਦੂਜੀ ਬੇਬੇ ਨੇ ਚਾਂਗ ਚੱਕਤੀ,
ਨਾ ਡੁੱਬ ਜਾਣਿਆ, ਉਹ ਕੀ ਕਹਿੰਦੀ?
ਵੇ ਤੂੰ ਤਾਂ ਉੱਥੇ ਚਲਿਆ ਗਿਆ ਜਿੱਥੇ ਵੀ ਸੀ ਆਰ ਨਾ ਸੀੜੀ ਵੇ। ਮੈਂ ਕਿਹਾ ਵੀ ਸਾਡਾ ਬੁੜਾ ਤਾਂ ਲਸ਼ਕਾਰਾ ਦੇਖੇ ਬਿਨਾਂ ਰੋਟੀ ਨਹੀਂ ਸੀ ਖਾਂਦਾ ਹੁੰਦਾ, ਨਰਕਾਂ ਚ ਲੈ ਗਿਆ। ਜਦੋਂ ਧੰਨੋ ਪੈਂਦੀ ਸਾਡੀ ਤੀਜੀ ਬੇਬੇ ਨੇ ਚਾਂਗ ਮਾਰੀ, ਮੈਨੂੰ ਵੀ ਦੌਰਾ ਪੈਣ ਵਾਲਾ ਹੋ ਗਿਆ।
ਨਾ ਰੁੜ ਜਾਣਿਆ, ਉਹ ਕੀ ਕਹਿੰਦੀ?
ਨੀ ਜੰਗੀਰ ਕੁਰੇ ਦੇਖੀ ਮੂਹਰੇ ਗੋਹਾ ਪਿਆ। ਨਾਲ ਦੀ ਪਤਾ ਕੀ ਕਹਿੰਦੀ?
ਵੀ ਕੀ ਕਹਿੰਦੀ?
ਨੀ ਸੌਂਕਣੇ ਪਹਿਲਾਂ ਨੀ ਦੱਸਿਆ, ਹੁਣ ਤਾਂ ਮਿੱਧਿਆ ਗਿਆ। ਵਿੱਚੇ ਹੀ ਆਪਦਾ ਰਾਮ ਘਚੋਲਾ। ਲੈ ਵੀ ਹੁਣ ਸਾਡਾ ਸਟੇਜ ਸੈਕਟਰੀ ਸਾਡੇ ਨੇੜੇ ਪਹੁੰਚ ਗਿਆ, ਸਮਾਂ ਸੀ ਹੁਣ ਤਾਂ ਲਾਸਟ ਹੀ ਦੋ ਗੱਲਾਂ ਕਹਿਣੀਆਂ। ਜੇ ਤੂੰ ਮੇਰੇ ਧੰਨੋ ਸਵਾਲ ਦਾ ਜਵਾਬ ਦੇਤਾ ਤਾਂ ਤੈਨੂੰ ਰੁਪਈਆ ਪੰਜ ਸੌ,
ਅੱਛਾ।
ਤੇ ਜੇ ਨਾ ਜਵਾਬ ਦਿੱਤਾ ਤਾਂ ਹਜ਼ਾਰ ਰੁਪਈਆ ਲਊ, ਮਨਜ਼ੂਰ ਹੈ?
ਬੇ ਮਨਜ਼ੂਰ।
ਅੱਜ ਕੱਲ ਦੇ ਮੁੰਡੇ ਬਹੁਤ ਪੜ੍ਹੇ ਲਿਖੇ ਆ।
ਬੇ ਅੱਜ ਕੱਲ ਦੀਆਂ ਕੁੜੀਆਂ ਵੀ ਬਹੁਤ ਪੜ੍ਹੀਆਂ ਲਿਖੀਆਂ ਨੇ।
ਉਹ ਤੂੰ ਜਾਣਦੇ, ਮੈਂ ਤੈਨੂੰ ਦੱਸਤਾ, ਅੱਜ ਕੱਲ ਦੇ ਮੁੰਡੇ ਬਹੁਤ ਪੜ੍ਹੇ ਲਿਖੇ ਆ।
ਬੇ ਅੱਜ ਕੱਲ ਦੀਆਂ ਕੁੜੀਆਂ ਵੀ ਬਹੁਤ ਪੜ੍ਹੀਆਂ ਲਿਖੀਆਂ ਨੇ।
ਆ ਮੁੰਡਾ ਦੇਖ ਲੈ, ਇਹਨੇ ਬੀਐਡ ਕੀਤੀ ਆ, ਆ ਕੱਦੀਆਂ ਚੋਂ।
ਮੁੰਡੇ ਬਹੁਤ ਪੜ੍ਹੇ ਲਿਖੇ ਆ। ਮੈਂ ਤੁਹਾਡੀ ਪੜ੍ਹਾਈ ਦੀ ਪਰਖ ਕਰਾਂ?
ਕਰੋ।
ਦੇਖ ਲੈ ਵੀ ਸਾਰੀਆਂ ਭੈਣਾਂ ਬੈਠੀਆਂ, ਸਾਰੀਆਂ ਤੇਰੀ ਸਪੋਰਟ ਦੇ ਵਿੱਚ।
ਅੱਛਾ।
ਤੇ ਆ ਜਿੰਨੇ ਮੇਰੇ ਭਰਾ ਖੜੇ ਆ, ਸਾਰੀ ਮੇਰੀ ਸਪੋਰਟ ਚ ਆ। ਬਈ ਹੱਥ ਖੜਾ ਕਰ ਦੋ, ਪੱਕੀ ਗੱਲ ਆ ਨਾ? ਗੁੱਡ। ਜੇ ਤਾਂ ਸਵਾਲ ਦਾ ਜਵਾਬ ਦੇਤਾ ਤਾਂ ਪੰਜ ਸੌ ਰੁਪਇਆ ਸਾਰਿਆਂ ਤੋਂ ਇਕੱਠਾ ਕਰਕੇ ਤੈਨੂੰ ਤਾਂ ਨਹੀਂ ਹਜ਼ਾਰ ਰੁਪਇਆ ਦੇਣਾ ਪੈਣਾ। ਮਨਜ਼ੂਰ ਹੈ?
ਬੇਮਨਜ਼ੂਰ।
ਹਾਂ।
ਪਹਿਲਾਂ।
ਇਹੋ ਜਿਹੀ ਚੀਜ਼ ਦਾ ਨਾਂ ਦੱਸ ਜਿਹੜੀ ਦੁੱਧ ਵੀ ਦਿੰਦੀ ਹੋਵੇ ਤੇ ਆਂਡੇ ਵੀ ਦਿੰਦੀ ਹੋਵੇ।
ਇਹੋ ਜਿਹੀ ਚੀਜ਼ ਜਿਹੜੀ ਦੁੱਧ ਵੀ ਦਿੰਦੀ ਆ ਤੇ ਅੰਡੇ ਵੀ ਦਿੰਦੀ ਆ।
ਹਾਂ।
ਮੁਰਗੀ ਅੰਡੇ ਦਿੰਦੀ ਆ ਪਰ ਦੁੱਧ ਨਹੀਂ ਦਿੰਦੀ।
ਨਹੀਂ ਦਿੰਦੀ।
ਮੱਝ ਦੁੱਧ ਦਿੰਦੀ ਆ ਪਰ ਅੰਡੇ ਨਹੀਂ ਦਿੰਦੀ।
ਬਿਲਕੁਲ ਨਹੀਂ ਦਿੰਦੀ।
ਬੇ ਮੈਨੂੰ ਤਾਂ ਨਹੀਂ ਪਤਾ।
ਹਾਰ ਗਈ। ਜਿਹੜਾ ਤੁਹਾਡੇ ਪਿੰਡ ਵਾਲਾ ਗੋਲਡੀ ਆ, ਉਹ ਦੁਕਾਨ ਤੇ ਦੁੱਧ ਵੀ ਦੇਈ ਜਾਂਦਾ ਤੇ ਆਂਡੇ ਵੀ ਦੇਈ ਜਾਂਦਾ।
ਦੇ ਆਓ।
ਚੰਗਾ ਲੱਗਿਆ ਤਾਂ ਖੁੱਲ ਕੇ ਤਾੜੀ ਮਾਰ ਦੋ। ਇੰਨੀ ਕੁ ਹਾਜ਼ਰੀ ਕਬੂਲ ਕਰੇ, ਕਿਉਂਕਿ ਕਲਾਕਾਰ ਹੋਰ ਬੈਠੇ, ਉਹਨਾਂ ਨੇ ਵੀ ਹਾਜ਼ਰੀ ਲਵਾਉਣੀ ਹੈ। ਸਾਡਾ ਮਜੀਸ਼ੀਅਨ ਪਰਿਵਾਰ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ, ਜਲਦੀ ਤੋਂ ਪਹਿਲਾਂ ਆ ਸਟੇਜ ਤੇ ਪਹੁੰਚੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੱਲੋਂ ਬਹੁਤ ਸਾਰਾ ਮਾਣ ਪਹੁੰਚਿਆ, ਔਰ ਸਾਡੇ ਭਾਈ ਸ਼ੰਮਾ ਜਗਰਾਉਂ ਔਰ ਬਾਬਾ ਕਾਲਾ ਜੀ ਔਰ ਸਾਡੇ ਪੱਤਰਕਾਰ ਸਾਹਿਬ, ਭਾਈ ਫੋਟੋਗ੍ਰਾਫਰ ਔਰ ਸਾਡੇ ਪ੍ਰਬੰਧਕ ਕਮੇਟੀ, ਸਾਡੇ ਬਾਬਾ ਜੀ ਬੇਅੰਤ ਜੀ, ਜਿਨ੍ਹਾਂ ਦੀ ਬਦੌਲਤ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਖੁੱਲ ਕੇ ਤਾੜੀ ਮਾਰ ਦਿਓ। ਆਓ ਜੀ।